ਅਰੇ ਮਾਨਯੋਗ ਸੀਐਮ ਸਾਹਿਬ ਸਰਵਰ ਸਿੰਘ ਮਾਨ ਆਨਯੋਗ ਡੀਪੀ ਸਾਹਿਬ ਡਿਗੋਰਾਯਾ ਡਬਲ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਉਸ ਸਾਹਿਬ ਜਿਹੜਾ ਕਿ ਆਰੀਅਨਸਾਰੇ ਖਲਾਫ ਲਗਾਤਾਰ ਹੀ ਕਾਰਵਾਈ ਚੱਲ ਰਹੀ ਹੈ ਇੱਕ ਅੰਚ ਆਇਆ ਹੈ ਕਿ ਵੀ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ਆਈਐਸਆਈ ਨਾਲ ਜੁੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਵੀ ਪੰਜਾਬ ਦੇ ਵਿੱਚ ਕੋਈ ਫਲਾਤ ਗਲਤ ਪਛਾਣ ਕਰੀਏ ਇੱਥੇ ਲੋਹਰਾਂ ਅੰਡਰਸਟਰੀ ਨੂੰ ਖਰਾਬ ਕਰੀਏ ਉਸੇ ਤਹਿਤ ਅਲਰ ਸੀਆਈਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਇਹ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਲਾਟੋ ਉਤੋਂ ਹੈ ਤੇ ਉਥੇ ਪਾਕਿਸਤਾਨੀ ਸਮਗਲਰਾਂ ਨਾਲ ਇਨਾਰੇ ਟੱਚ ਨੇ ਤੇ ਐਸਪੀਸੀਟੀ ਆਪਣੀ ਡਾਕਟਰ ਰਿਕਾਪਰ ਸਿੰਘ ਸਰਦੋ ਐਸਪੀ ਇਨਵੈਸਟੀਗੇਸ਼ਨ ਵੀਰਨਪਾਲ ਲਾਗੜਾ ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇੰਸਪੈਕਟਰ ਸੀਆਈਏ ਮਧੂ ਸਿੰਘ ਬੰਦਾਵਾਦ ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਲਖਣਾਪੁਰ ਦੇ ਰਹਿਣ ਵਾਲੇ ਦੋ ਦੋਸ਼ੀ ਅਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਫਤਾਰ ਕਰਕੇ ਇਹਨਾਂ પાસેથી 6 ਪਿਸਟਲ ਜਿਹੜੇ ਕਿ ਬਰਾਮਦ ਕੀਤੇ ਗਏ ਹੈ ਇਹ ਜਿਹੜੇ 4 ਪਿਸਟਲ PK5 ਨੇ ਤੇ ਦੋ 4 ਪਿਸਟਲ ਦੋ ਪਿਸਟਲ ਨੇ 9 ਨੇਗਾ ਤੇ ਦੋ ਪਿਸਟਲ 3 ਹੋਦੇ PS5 ਨੇ ਇਹਦੀ ਇੱਕ ਮਹਿੰਲੀ ਕੋਸ਼ਿਸ਼ ਤੋਂ ਇਹ ਪਰਸਪਰ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਐਨ ਤੇ ਕੰਮ ਕਰਨ ਵਾਲੇ ਸਮੱਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੱਤਰ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਅਗਲ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਬੰਦੇ ਜਿਹੜੇ ਭਾਰਤਿਆ ਦੇ ਵਿੱਚ ਭਗਾਇਆ ਜਾ ਰਹੀ ਹੈ ਤੇ ਉਸੀ ਲੜੀ ਦੇ ਤਹਿਤ ਇਹਨਾਂ પાસે ਇਹ ਕਨਫਾਈਨਮੈਂਟ ਜਿਹੜੀ ਕਿ ਆਈ ਸੀਗੀ ਅ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਤ ਸਿੰਘ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਦੋਵੇਂ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੀ ਆਦੀ ਨੇ ਤੇ ਘਰ ਉਹ ਇਸੋਕੇ ਨੇ ਪਹਾੜੀ ਆਠਾੜ ਗਿੱਲੇ ਜ਼ਮੀਨ ਹੈ ਇਹ ਇੱਕ ਜਿਹੜਾ ਇਹਨਾਂ ਦਾ ਜੋ ਮਿਠਾਈ ਦੀ ਦੁਕਾਨ ਹੈ